ਲੰਘੇ ਦਿਨੀ ਦਿੱਲੀ ਜਾਣ ਲਈ ਤਿਆਰ ਕਿਸਾਨ ਹਰਿਆਣੇ ਦਾਖਲ ਹੋਣ ਲੱਗਦੇ ਨੇ ਤੇ ਉੱਥੇ ਹੀ ਦੁਬਾਰਾ ਸ਼ੈਲਿੰਗ ਸ਼ੁਰੂ ਹੋ ਜਾਂਦੀ ਹੈ। ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ, ਅਥਰੂ ਗੈਸ ਦੇ ਸ਼ੈਲਸ ਸਿੱਟੇ ਜਾਂਦੇ ਨੇ, ਜਿਸ ਦੇ ਚੱਲਦੇ ਅੱਠ ਕਿਸਾਨ ਤਾਂ ਕਹਿੰਦੇ ਇੰਨੇ ਗੰਭੀਰ ਤਰ੍ਹਾਂ ਜ਼ਖਮੀ ਹੋਏ ਕਿ ਉਹਨਾਂ ਨੂੰ ਹਸਪਤਾਲ ਦਾਖਲ ਕਰਾਉਣਾ ਪੈ ਗਿਆ। ਜਦਕਿ ਖਦਸ਼ੇ ਇਹ ਵੀ ਜਤਾਏ ਗਏ ਕਿ ਅੰਦਰ ਹੋਰ ਵੀ ਅਜੇ ਕਿਸਾਨ ਐਂ ਦੇ ਹੋਣਗੇ ਜਿਹੜੇ ਹਸਪਤਾਲ ਤਾਂ ਨਹੀਂ ਗਏ ਪਰ ਜ਼ਖਮੀ ਉਹ ਵੀ ਹੈਗੇ ਨੇ। ਕੱਲ੍ਹ ਦੀਆਂ ਤਸਵੀਰਾਂ ਬੜੀਆਂ ਖੌਫਨਾਕ ਆ ਰਹੀਆਂ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਉੱਥੇ ਗਹਿ ਗੱਚ ਮੁਕਾਬਲਾ ਹੋਇਆ। ਪਰ ਇਸ ਦੇ ਬਾਵਜੂਦ ਕਿਸਾਨਾਂ ਦਾ ਦਾਅਵਾ ਆ ਕਿ ਹੋਰ ਵੀ ਕਈ ਕਿਸਮ ਦਾ ਸਾਜ਼ੋ ਸਾਮਾਨ ਲਿਆਂਦਾ ਗਿਆ, ਹੋਰ ਵੀ ਬੜੀ ਕਿਸਮ ਦੀ ਸਮੱਗਰੀ ਜਿਹੜੀ ਆ ਉਹ ਲਿਆਂਦੀ ਗਈ ਹੈ ਔਰ ਉਸ ਦੇ ਵਿੱਚ ਇੱਕ ਸਪਰੇਅ ਦਾ ਜ਼ਿਕਰ ਕੀਤਾ ਜਾ ਰਿਹਾ, ਇੱਕ ਅਥਰੂ ਗੈਸ ਦੀ ਨਵੀਂ ਸਪਰੇਅ ਦਾ ਜ਼ਿਕਰ ਕੀਤਾ ਜਾ ਰਿਹਾ ਜਿਹੜੀ ਹੁਣ ਕਹਿੰਦੇ ਲਿਆਂਦੀ ਗਈ ਹੈ ਔਰ ਉਹਦੇ ਨਾਲ ਕਿਸਾਨਾਂ ਦੇ ਉੱਤੇ ਹਮਲਾ ਕੀਤਾ ਜਾ ਸਕਦਾ। ਹਰਿਆਣਾ ਪ੍ਰਸ਼ਾਸਨ ਦੇ ਨਾਲ ਗੱਲਬਾਤ ਦੀ ਗੱਲ ਚੱਲ ਰਹੀ ਹੈ, ਦੂਜੇ ਪਾਸੇ ਦਿੱਲੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਦੀ ਗੱਲ ਚੱਲ ਰਹੀ ਪਈ ਹੈ। ਕਿਸਾਨ ਜਿਹੜੇ ਆ ਫਿਲਹਾਲ ਅੱਜ, ਯਾਨੀ ਕਿ ਅੱਜ ਦੀ ਤਰੀਕ ਨੂੰ ਤਾਂ ਕਿਸਾਨ ਕਹਿੰਦੇ ਅਜੇ ਅੱਗੇ ਨਹੀਂ ਜਾਵਾਂਗੇ, ਅਜੇ ਜੇ ਗੱਲਬਾਤ ਹੁੰਦੀ ਹੈ ਤਾਂ ਦੇਖਾਂਗੇ ਕਿ ਸੈਂਟਰ ਦੇ ਮੰਤਰੀ ਉਹਦੇ 'ਚ ਬਹਿੰਦੇ ਆ, ਉਸ ਮੀਟਿੰਗ ਦੇ ਵਿੱਚ ਸੈਂਟਰ ਦੇ ਮੰਤਰੀ ਆਉਂਦੇ ਆ, ਤੇ ਜੇ ਨਹੀਂ ਆਏ ਤੇ ਫਿਰ ਤਾਂ ਅੱਗੇ ਵਧਣਾ ਹੀ ਹੈ। ਪਰ ਉਸ ਦੇ ਦਰਮਿਆਨ ਇਹ ਜ਼ਰੂਰ ਕਹਿ ਦਿੱਤਾ ਗਿਆ ਹੈ ਕਿ ਹੁਣ ਨਵੀਂ ਕਿਸਮ ਦੀ ਸਮੱਗਰੀ ਜਿਹੜੀ ਆ ਉਹ ਇਕੱਠੀ ਕਰ ਲਈ ਗਈ ਹੈ। ਕੀ ਕੁਝ ਬੋਲੇ ਕਿਸਾਨ, ਆਓ ਸੁਣਦੇ ਹਾਂ।
ਸੋ ਪੰਧੇਰ ਜੀ ਨੇ ਬਹੁਤ ਵਿਸਤਾਰ ਨਾਲ ਤੁਹਾਨੂੰ ਦੱਸਤਾ ਜੋ ਅੱਜ ਸਵੇਰ ਦੀ ਘਟਨਾਕ੍ਰਮ ਹੋਇਆ ਵਾ ਤੇ ਸਰਕਾਰ ਨੇ ਜੋ ਆਪਣੇ ਨਾਲ ਕੀਤਾ, ਆਪਣੀਆਂ ਗੱਲਾਂ ਤੋਂ ਖੁਦ ਹੀ ਭੱਜ ਕੇ, ਜਿਹੜੀ ਪਹਿਲਾਂ ਬਾਰ-ਬਾਰ ਇਹ ਆਪਣੇ ਤੇ ਦਬਾਅ ਪਾ ਰਹੀ ਸੀ ਵੀ ਇਹ ਟਰੈਕਟਰ ਟਰਾਲੀਆਂ ਛੱਡ ਕੇ ਆਉਣ, ਇਹਨਾਂ ਤੇ ਟੈਂਕ ਬਣ ਜਾਂਦੇ ਆ, ਇਹ ਤੋਪਾਂ ਦੇ ਗੋਲੇ ਵਾਂਗੂ ਵਰਤੋਂ ਕਰਦੇ ਆ। ਸੋ ਆਪਾਂ ਇਸੇ ਕਰਕੇ ਹੀ ਫੈਸਲਾ ਲਿਆ ਸੀ ਵੀ ਅਸੀਂ ਪੈਦਲ ਜਾਵਾਂਗੇ ਤੇ ਸੌ ਸੌ ਦੇ ਜਥੇ 'ਚ ਜਾਵਾਂਗੇ। ਪਰ ਜਿਹੜਾ ਸੌ ਸੌ ਦੇ ਜਥੇ ਦੇ ਉੱਤੇ ਵੀ ਜਿੱਡਾ ਵੱਡਾ ਹਮਲਾ ਅੱਜ ਹੋਇਆ, ਤੁਸੀਂ ਦੇਖਿਆ ਪਿਛਲੇ ਹਮਲੇ ਨਾਲੋਂ ਇਹ ਇੱਕ ਕਦਮ ਅੱਗੇ ਚਲੇ ਗਏ।
ਨੂੰ ਕਹਿੰਦੇ ਵੀ ਪੰਜਾਬ ਤੋਂ ਭਾਜਪਾ ਦਾ ਨਵਾਂ ਫਾਰਮੂਲਾ ਐਲਾਨ ਕੀਤਾ, ਉਹ ਹੁਣ ਅਸੀਂ ਲਾਗੂ ਕਰਾਂਗੇ, ਜਿੱਥੇ ਤੇ ਆਪਾਂ ਚੋਣ ਜਿੱਤ ਜਾਵਾਂਗੇ ਸ਼ਾਂਤਮਈ ਢੰਗ ਨਾਲ।
ਪਿਛਲੇ ਹਮਲੇ ਦੇ ਵਿੱਚ ਵੇਖਿਆ ਤੁਸੀਂ, ਆਹ ਸਾਰਾ ਕੁਝ ਚੱਲਿਆ ਸੀ ਆਪਣੇ, ਆਹ ਸਾਰਾ ਕੁਝ ਚੱਲਿਆ ਸੀ, ਪਰ ਨਵਾਂ ਇਹਦੇ 'ਚ ਕੀ ਆ ਗਿਆ, ਇੱਕ ਅੱਖਾਂ 'ਚ ਸਪਰੇਅ ਪਾ ਦੀ, ਉਹ ਵੀ ਉਹਨਾਂ ਨੇ ਇੱਕ ਨਵਾਂ ਲੈ ਆਂਦਾ। ਸੋ ਪਿਛਲੇ ਨਾਲੋਂ ਇਹ ਅੱਗੇ ਵੱਧ ਗਏ। ਹੁਣ ਸਰਕਾਰ ਜਿਸ ਤਰ੍ਹਾਂ ਨੰਗੀ ਹੋਈ ਆ ਪੂਰੇ ਦੇਸ਼ ਦੇ ਵਿੱਚ, ਜਿਹੜਾ ਕਿਸਾਨਾਂ ਨੂੰ ਪੂਰੇ ਸਮਾਜ ਨਾਲੋਂ, ਪੂਰੇ ਦੇਸ਼ ਨਾਲੋਂ ਨਖੇੜਨਾ ਚਾਹੁੰਦੀ ਸੀ, ਅਸੀਂ ਉਸ ਨੂੰ ਗਲਤ ਕਰਨ ਦੇ ਵਿੱਚ ਸਾਬਤ ਸਾਬਤ ਕਰਨ ਦੇ ਵਿੱਚ ਕਾਮਯਾਬ ਹੋਏ ਆ। ਇਹ ਤਾਂ ਅੱਜ ਦੀ ਗੱਲ ਹੈ। ਦੂਸਰੀ ਗੱਲ ਜਿਹੜੀ ਪੰਧੇਰ ਸਾਹਿਬ ਨੇ ਦੱਸਿਆ, ਜਿਹੜਾ ਕੱਲ੍ਹ ਦਾ ਐਲਾਨ ਆ, ਸਾਡੇ ਕਾਫੀ ਵੱਡੀ ਗਿਣਤੀ ਦੇ ਵਿੱਚ ਬੰਦੇ ਜ਼ਖਮੀ ਹੋਏ, ਅੱਠ ਬੰਦੇ ਆਪਣੇ ਜ਼ਖਮੀ ਆ, ਦੋ ਗੰਭੀਰ ਆ, ਛੋਟੀਆਂ-ਮੋਟੀਆਂ ਸੱਟਾਂ ਕਈਆਂ ਦੇ ਆ। ਇਸ ਦੇ ਨਾਲ ਹੀ ਸਰਕਾਰ ਵੱਲੋਂ ਗੱਲਬਾਤ ਦੀ ਆਇਆ ਵਾ, ਗੱਲਬਾਤ ਕਰਨ ਦਾ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਸਾਰੇ ਲੀਡਰ ਸਾਹਿਬਾਨ ਨੇ ਬੈਠ ਕੇ ਫੈਸਲਾ ਕੀਤਾ ਵੀ ਜਥਾ ਅਸੀਂ ਕੱਲ੍ਹ ਦੀ ਦਿਹਾੜੀ ਰੋਕਾਂਗੇ। ਕੱਲ੍ਹ ਨੂੰ ਅਸੀਂ ਆਪਦੇ ਜ਼ਖਮੀਆਂ ਦਾ ਪਤਾ ਲਵਾਂਗੇ, ਜਿਹੜੇ ਗੰਭੀਰ ਆ ਉਹਨਾਂ ਦਾ ਪਤਾ ਲਵਾਂਗੇ, ਜਿਹੜੀਆਂ ਛੋਟੀਆਂ-ਮੋਟੀਆਂ ਸੱਟਾਂ, ਜਿਹੜੇ ਬੰਦੇ ਕੁਝ ਸਾਡੇ ਦੱਸਦੇ ਨਹੀਂ ਸਾਨੂੰ, ਉਹ ਸੱਟ ਵੱਜ ਜਾਂਦੀ ਉਹ ਦੱਸਦੇ ਨਹੀਂ, ਟਰਾਲੀ 'ਚ ਜਾ ਕੇ ਪੈ ਜਾਂਦੇ ਆ, ਉਹਨਾਂ ਦਾ ਪਤਾ ਲਵਾਂਗੇ, ਉਹਨਾਂ ਦੀ ਦਵਾਈ ਬੂਟੀ ਕਰਾਵਾਂਗੇ ਤੇ ਕੱਲ੍ਹ ਦੀ ਦਿਹਾੜੀ ਸਰਕਾਰ ਨੂੰ ਉਡੀਕਾਂਗੇ ਵੀ ਜੇ ਸਰਕਾਰ ਕੱਲ੍ਹ ਤੋਂ ਕੱਲ ਨੂੰ ਕੋਈ ਸਾਨੂੰ ਸੁਰ ਜਵਾਬ ਨਹੀਂ ਦਿੰਦੀਗੀ, ਉਹਨਾਂ ਦਾ ਕੋਈ ਮੈਸੇਜ ਆਪਣੇ ਕੋਲ ਨਹੀਂ ਆਉਂਦਾਗਾ, ਫਿਰ ਪਰਸੋਂ ਜਿਹੜਾ ਪਹਿਲਾਂ ਐਲਾਨ ਕੀਤਾ ਹੋਇਆ ਆਪਣਾ ਜਿਹੜਾ ਜਥੇ ਭੇਜਣ ਵਾਲਾ, ਪਰਸੋਂ ਫਿਰ ਉਸੇ ਤਰ੍ਹਾਂ ਹੀ ਜਥਾ ਭੇਜਿਆ ਜਾਊਗਾ ਜਿਸ ਤਰ੍ਹਾਂ ਅੱਜ ਭੇਜਿਆ ਗਿਆ। ਅੱਜ ਆਪਾਂ ਇੱਕ ਵਜੇ ਭੇਜਿਆ ਵਾ, ਪਰਸੋਂ ਦਾ ਸਮਾਂ ਆਪਾਂ ਬਾਰਾਂ ਵਜੇ ਕਰਤਾ।